ਦੇਖੋ ਜੀ, ਸਾਡੇ ਪੰਜਾਬ ਦੇ ਸਹਿ ਪ੍ਰਭਾਰੀ ਰਵਿੰਦਰ ਡਲਵੀ ਜੀ ਜ਼ਿਲ੍ਹਾ ਜ਼ਿਲ੍ਹਾ 'ਚ ਦੌਰੇ ਕਰ ਰਹੇ ਨੇ। ਅੱਜ ਉਹਨਾਂ ਦਾ ਮੇਰੇ ਖਿਆਲ 6ਵਾਂ ਜ਼ਿਲ੍ਹਾ ਹੈ ਔਰ ਹਰ ਜਗ੍ਹਾ ਤੇ ਅਸੀਂ ਸੰਗਠਨ ਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਨੇ ਔਰ ਜ਼ਿਲ੍ਹੇ ਦੀਆਂ ਮੀਟਿੰਗ ਸ਼ੁਰੂ ਕੀਤੀਆਂ। ਜਿੱਥੇ ਜਿੱਥੇ ਸੰਗਠਨ 'ਚ ਕਮਜ਼ੋਰੀ ਨਜ਼ਰ ਆਉਂਦੀ ਹੈ, ਜਿਵੇਂ ਕਿ ਕਿਤੇ ਬਲਾਕ ਦਾ ਪ੍ਰਧਾਨ ਹੈ ਨਹੀਂ, ਕਿਤੇ ਮਹਿਲਾ ਕਾਂਗਰਸ ਦੀ ਪ੍ਰਧਾਨ ਹੈ ਨਹੀਂ, ਯੂਥ ਕਾਂਗਰਸ ਦਾ ਹੈ ਨਹੀਂ, ਜਾਂ ਸੰਗਠਨ ਦੇ ਥੱਲੇ ਜਿਹੜਾ ਮੰਡਲ ਦੀ ਕੋਈ ਕਈਆਂ ਦਿੱਕਤ ਹੈ, ਉਹਨਾਂ ਬਾਰੇ ਇਹ ਜਾਣਕਾਰੀ ਲੈਂਦੇ ਆ ਬੈਠ ਕੇ। ਉਸ ਤੋਂ ਬਾਅਦ ਫਿਰ ਇਹਦੇ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਸਾਰੀਆਂ ਡਾਇਰੈਕਸ਼ਨਸ ਦਿਆਂਗੇ ਜ਼ਿਲ੍ਹਾ ਪ੍ਰਧਾਨ ਨੂੰ ਕਿ ਨਿਚਲੇ ਲੈਵਲ ਤੇ ਸਾਡਾ ਜਿਹੜਾ ਸੰਗਠਨ ਮਜ਼ਬੂਤ ਕਰੀਏ। ਅਗਰ ਸੰਗਠਨ ਮਜ਼ਬੂਤ ਹੋਏਗਾ ਤਾਂ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੌਖੇ ਤਰੀਕੇ ਨਾਲ ਬਣ ਜਾਏਗੀ।
ਤੇ ਇੱਕ ਬੜੀ ਜਿਹੜੀ ਮੰਗ ਕੀਤੀ ਗਈ ਹੈ ਕਿ ਜਿਹੜੇ ਪਾਰਟੀ ਦੇ ਲੀਡਰ ਕੁਝ ਅਨੁਸ਼ਾਸਨ ਭੰਗ ਕਰਦੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਨਹੀਂ ਹੁੰਦੀ।
ਅਬ ਕੋਈ ਗੱਲ ਨਹੀਂ ਜੀ, ਇਹ ਜਿਹੜਾ ਸਾਡਾ ਪਾਰਟੀ ਦਾ ਇੰਟਰਨਲ ਮਸਲਾ ਹੈਗਾ, ਹਰ ਬੰਦੇ ਦੇ ਭਾਵ ਹੈ ਕਿ ਕੋਈ ਵੀ ਬੰਦਾ ਅਨੁਸ਼ਾਸਨ ਭੰਗ ਨਾ ਕਰੇ, ਭਾਵੇਂ ਉਹ ਰਾਜਾ ਵੜਿੰਗ ਹੈ। ਸੋ ਇਸ ਕਰਕੇ ਆਮ ਵਰਕਰਾਂ ਦੀ ਮੰਗ ਹੈਗੀ ਹੈ ਔਰ ਇਹ ਹਾਈ ਕਮਾਂਡ ਦੇ ਧਿਆਨ 'ਚ ਬਹੁਤ ਸਾਰੀਆਂ ਗੱਲਾਂ ਲਿਆ ਦਿੰਦੇ ਆ। ਇੰਟਰਨਲ ਮਸਲਾ ਹੈਗਾ, ਉਹ ਮਾੜਾ ਮੋਟਾ ਤਾਂ ਪਰਿਵਾਰਾਂ 'ਚ ਹੋ ਹੀ ਜਾਂਦਾ। ਤੁਸੀਂ ਕੈਮਰੇ ਵਾਲੇ ਵੀ ਕਈ ਵਾਰੀ ਲੜ ਪੈਂਦੇ ਹੋ ਵੀ ਮੇਰਾ ਮਾਈਕ ਪਹਿਲਾਂ ਲੱਗੇ ਜਾਂ ਫਲਾਣੇ ਦਾ ਲੱਗੇ। ਇਹ ਛੋਟੀ ਮੋਟੀ ਗੱਲ ਚੱਲਦੀ ਰਹਿੰਦੀ, ਪਰ ਹਜੇ ਤੱਕ ਮੇਰਾ ਖਿਆਲ ਕਾਫੀ ਵਧੀਆ ਡਿਸਪਲਿਨ ਹੈਗਾ। ਮਾੜਾ ਮੋਟਾ ਇੱਕਾ ਦੁੱਕਾ ਜਿੱਥੇ ਦਿੱਕਤ ਹੈਗੀ, ਉਹ ਡਲਵੀ ਸਾਹਿਬ ਤੇ ਸਾਡੇ ਪ੍ਰਭਾਰੀ ਜਿਹੜੇ ਆਏ ਨੇ ਬਘੇਲ ਸਾਹਿਬ, ਉਹਨੂੰ ਠੀਕ ਕਰ ਲੈਣ।
ਵੜਿੰਗ ਸਾਹਿਬ, 2 ਦਿਨ ਪਹਿਲਾਂ ਪੰਜਾਬ ਸਰਕਾਰ ਦੀ ਮੀਟਿੰਗ ਹੋਈ ਸੀ, ਉਹਨਾਂ ਦਾ ਕਹਿਣਾ ਕਿ ਕਰਪਸ਼ਨ ਖਿਲਾਫ ਜਿਹੜਾ ਸਖਤ ਐਕਸ਼ਨ ਲਵਾਂਗੇ। ਅੱਜ ਇੱਕ ਤਾਂ ਡੀਜੀਪੀ ਵਿਜੀਲੈਂਸ ਨੂੰ ਬਦਲ ਦਿੱਤਾ ਗਿਆ ਤੇ ਦੂਜਾ ਡੀਸੀ ਮੁਕਤਸਰ ਨੂੰ ਸਸਪੈਂਡ ਕੀਤਾ ਗਿਆ। ਉਹਨਾਂ ਦਾ ਕਹਿਣਾ ਭ੍ਰਿਸ਼ਟਾਚਾਰ ਦੇ ਖਿਲਾਫ ਇਹ ਲੜਾਈ ਹੈ।
ਦੇਖੋ, ਪਤਾ ਨਹੀਂ ਹੈ ਹੁਣ ਭ੍ਰਿਸ਼ਟਾਚਾਰ ਕੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਹੈ। ਅਲਟੀਮੇਟਲੀ ਜਿਵੇਂ ਪਹਿਲਾਂ ਸਿੰਗਲਾ ਸਾਹਿਬ ਦਾ ਮਸਲਾ ਜਿਹਾ ਹੋਇਆ ਸੀ, ਇਸੇ ਤਰ੍ਹਾਂ ਦਾ ਕੋਈ ਮਾਹੌਲ ਲੱਗਦਾ ਹੈ। ਭ੍ਰਿਸ਼ਟਾਚਾਰ ਕਿਸੇ ਨੂੰ ਫੜਨ ਨਾਲ, ਕਿਸੇ ਨੂੰ ਖਤਮ ਕਰਨ ਨਾਲ, ਕਿਸੇ ਨੂੰ ਫੜਨਾ, ਅੰਦਰ ਕਰਨਾ, ਸਸਪੈਂਡ ਨਾਲ ਮੈਨੂੰ ਲੱਗਦਾ ਹੁੰਦਾ ਨਹੀਂ ਠੀਕ। ਇਹ ਤਾਂ ਆਮ ਜਨਤਾ ਨੂੰ ਜਾ ਕੇ ਉਹਨਾਂ ਦੀਆਂ ਤਕਲੀਫਾਂ ਪੁੱਛੋ ਲੋਅਰ ਲੈਵਲ ਤੇ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਕਰਪਸ਼ਨ ਨੇ ਸਾਰੀਆਂ ਹੱਦਾਂ ਬੰਨਾਂ ਜਿਹੜੀਆਂ ਪੰਜਾਬ ਦੇ ਵਿੱਚ ਪਾਰ ਕਰ ਦਿੱਤੀਆਂ। ਜੇ ਕੋਈ ਪਿਛਲਾ ਅਫਸਰ ਸੀ ਜਾਂ ਪਿਛਲਾ ਕੋਈ ਲੀਡਰ ਸੀ, ਉਹ ਸਾਰੇ ਭੁਲਾਤੇ। ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ।
ਤੇ ਤੁਸੀਂ ਆਪ ਹੀ ਕਹੇ 3 ਸਾਲ ਪਹਿਲਾਂ ਕੋਈ ਪ੍ਰਧਾਨਗੀ ਲਈ ਤਿਆਰ ਵੀ ਨਹੀਂ ਸੀ, ਤੁਹਾਨੂੰ ਵੀ ਫੋਨ ਆਏ ਸੀਗੇ, ਤੇ ਅੱਜ ਤਾਂ ਫਿਰ ਕਈ ਦਾਅਵੇਦਾਰ ਜਿਹੜੇ ਚਰਚਾਵਾਂ ਨੇ ਕਿ ਕਈ ਚਿਹਰੇ ਸਾਹਮਣੇ ਆ ਰਹੇ ਨੇ।
ਕੋਈ ਮਾੜੀ ਗੱਲ ਨਹੀਂ, ਪ੍ਰਧਾਨ ਬਣਨ ਦਾ ਹਰ ਵਿਅਕਤੀ ਦਾ ਦਿਲ ਕਰਦਾ, ਕਿਉਂ ਨਹੀਂ ਹੋਣਾ ਚਾਹੀਦਾ? ਇਹ ਤਾਂ ਵਧੀਆ ਗੱਲ ਹੈ, ਲੇਕਿਨ ਡਿਸਪਲਿਨ 'ਚ ਰਹਿ ਕੇ। ਹੁਣ ਮੈਂ ਜਾ ਕੇ ਜਾਂ ਕੋਈ ਹੋਰ 8 ਇਹ ਚਾਰੋਂ ਬੰਦੇ ਜਾ ਕੇ ਦਿੱਲੀ ਕਹਿ ਸਕਦੇ ਆ ਕਿ ਸਾਡੀ ਇੱਛਾ ਹੈਗੀ ਆ ਪ੍ਰਧਾਨ ਬਣਨ ਦੀ। ਗੱਲ ਤਾਂ ਤੁਹਾਡੇ ਮਾਈਕ ਤੇ ਆਉਂਦੀ ਹੈ। ਮਾਈਕ ਤੇ ਆ ਕੇ ਨਾ ਕੋਈ ਇਹ ਕਹੇ ਮੈਨੂੰ ਪ੍ਰਧਾਨ ਬਣਨਾ ਜਾਂ ਨਹੀਂ ਬਣਨਾ। ਅਦਰਵਾਈਜ਼ ਹਰ ਵਿਅਕਤੀ ਦਾ ਹੱਕ ਬਣਦਾ ਹੈ, ਉਹਦੀ ਇੱਛਾ ਹੋ ਸਕਦੀ ਹੈ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ, ਕੋਈ ਇਤਰਾਜ਼ ਨਹੀਂ, ਚੰਗੀ ਗੱਲ ਹੈ। ਜੇ ਵੱਧ ਇਹਦਾ ਮਤਲਬ ਅਸੀਂ ਕਾਮਯਾਬ ਹੋਏ ਹਾਂ, ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਹੈ। ਜੇ ਕੋਈ 7 ਬੰਦੇ ਪੰਜਾਬ ਦੀ ਪ੍ਰਧਾਨਗੀ ਦੇ ਦਾਅਵੇਦਾਰ, that's a very good thing.